ਇੱਕ ਛੋਟੇ 6 ਮਹੀਨੇ ਦੇ ਬੱਚੇ ਨੇ ਬੈਟਰੀ, ਜਿਹੜੀ ਛੋਟਾ ਸੈੱਲ ਹੁੰਦਾ, ਉਹ ਨਿਗਲ ਲਿਆ।
ਅਸੀਂ ਫਿਰ ਐਂਡੋਸਕੋਪੀ ਦੇ ਜ਼ਰੀਏ, ਮਤਲਬ ਕੋਈ ਚੀਰ ਫਾੜ ਨਹੀਂ ਸੀ, ਕੋਈ ਕੁਝ ਨਹੀਂ, ਸਿਰਫ ਦੂਰਬੀਨ ਰਸਤੇ ਅਸੀਂ ਅੰਦਰ ਉਹਦੇ ਸਟਮਕ 'ਚ ਗਏ, ਦੇਖਿਆ ਬੈਟਰੀ ਪਈ ਸੀ। ਤਾਂ ਪੇਸ਼ੈਂਟ ਦਾ ਜਿਹੜਾ ਮਤਲਬ ਤੁਸੀਂ ਕਹਿ ਲਓ ਜੋ ਇਹਨੇ ਇੰਜੈਸਟ ਕੀਤਾ ਸੀ, ਉਹਨੂੰ ਕੱਢਣ ਦੇ ਵਿੱਚ ਸਕਸੈਸਫੁਲ ਹੋਏ। ਅਗਰ ਜੇ ਜ਼ਿਆਦਾ ਦੇਰ ਰਵੇ ਤਾਂ ਇਹ ਸਾਡੀ ਆਂਤ ਨੂੰ ਫਾੜ ਵੀ ਦਿੰਦੀ ਹੈ, ਜਿਸ ਨੂੰ ਅਸੀਂ ਪਰਫੋਰੇਸ਼ਨ ਕਹਿੰਦੇ ਹਾਂ। ਵਿਦਇਨ 10 ਟੂ 15 ਮਿੰਟਸ ਦੇ ਪ੍ਰੋਸੀਜਰ ਦੇ ਵਿੱਚ ਅਸੀਂ ਉਸਦੀ ਬੈਟਰੀ ਕੱਢ ਕੇ ਔਰ ਉਹਨੂੰ ਫਿਰ ਅੱਧਾ ਕੁ ਘੰਟਾ ਆਬਜ਼ਰਵੇਸ਼ਨ 'ਚ ਰੱਖਿਆ। ਜਦੋਂ ਪੇਸ਼ੈਂਟ ਬਿਲਕੁਲ ਠੀਕ ਸੀ, ਬਿਲਕੁਲ ਸਟੇਬਲ ਸੀ, ਫਿਰ ਅਸੀਂ ਪੇਸ਼ੈਂਟ ਨੂੰ ਵਾਪਿਸ ਉਸਨੇ ਘਰ ਭੇਜ ਦਿੱਤਾ। ਤੁਹਾਡੇ ਬੱਚੇ ਨੇ ਕੋਈ ਐਕਸੀਡੈਂਟਲੀ ਚੀਜ਼ ਨਿਗਲ ਲਈ ਹੈ ਤਾਂ ਮੈਂ ਦੇਖਿਆ ਪੇਰੈਂਟਸ ਕੀ ਕਰਦੇ ਨੇ, ਜਲਦਬਾਜ਼ੀ ਨਾਲ ਉਹਨਾਂ ਨੂੰ ਪਾਣੀ ਪਿਲਾ ਦਿੰਦੇ ਆ ਕਿ ਕੁਛ ਖਿਲਾ ਦਿਓ, ਇਦਾਂ ਨਿਕਲ ਜਾਏ।
ਬਿਲਕੁਲ ਬਿਲਕੁਲ
ਇਹ ਚੀਜ਼ ਤੁਸੀਂ ਬਹੁਤ ਗਲਤ ਕਰਦੇ ਹੋ, ਕਿਉਂਕਿ ਅਗਰ ਜੇ ਤੁਸੀਂ ਉਹਨੂੰ ਕੁਝ ਖਿਲਾ ਦੋਗੇ, ਫਿਰ ਸਾਡੇ ਵਾਸਤੇ ਜਿਹੜੀ ਅਸੀਂ ਐਂਡੋਸਕੋਪੀ ਪ੍ਰੋਸੀਜਰ ਕਰਦੇ ਹਾਂ, ਸਾਡੇ ਲਈ ਮੁਸ਼ਕਿਲ ਹੋ ਜਾਂਦਾ, ਕਿਉਂਕਿ ਉਹ ਖਾਣਾ ਪੇਟ 'ਚ ਚਲੇ ਜਾਏਗਾ। ਤਾਂ ਉਹ ਇਮੀਡੀਏਟਲੀ ਉਸਨੂੰ ਕੁਛ ਨਾ ਦਿਓ, ਬਿਲਕੁਲ ਖਾਲੀ ਪੇਟ ਰੱਖੋ ਔਰ ਇਮੀਡੀਏਟਲੀ ਡਾਕਟਰ ਕੋਲ ਜਾਓ। ਹੋ ਸਕਦਾ ਡਾਕਟਰ 4 ਘੰਟੇ, 5 ਘੰਟੇ ਪੇਸ਼ੈਂਟ ਨੂੰ ਆਬਜ਼ਰਵੇਸ਼ਨ 'ਚ ਰੱਖ ਕੇ, ਜਦ ਤੱਕ ਪੇਟ ਖਾਲੀ ਹੋ ਜਾਂਦਾ, ਉਸ ਤੋਂ ਬਾਅਦ ਉਹਦੀ ਐਂਡੋਸਕੋਪੀ ਕਰਕੇ ਤੁਹਾਡੇ ਜੋ ਵੀ ਉਹਨੇ ਗਲਤੀ ਨਾਲ ਇੰਜੈਸਟ ਕੀਤਾ, ਉਹਨੂੰ ਬਾਹਰ ਆਸਾਨੀ ਨਾਲ ਕੱਢਿਆ ਜਾ ਸਕਦਾ।
ਦੋਸਤੋ, ਗੁਰਦਾਸਪੁਰ ਵਿੱਚ ਅੱਜ ਇੱਕ ਬੜੀ ਹੀ ਆਪਾਂ ਕਹਿ ਸਕਦੇ ਹਾਂ ਕਿ ਖਤਰਨਾਕ ਨਿਊਜ਼ ਦੇਖਣ ਨੂੰ ਮਿਲੀ, ਜਿੱਥੇ ਕਿ ਇੱਕ ਛੋਟੇ 6 ਮਹੀਨੇ ਦੇ ਬੱਚੇ ਨੇ ਬੈਟਰੀ, ਜਿਹੜੀ ਛੋਟਾ ਸੈੱਲ ਹੁੰਦਾ, ਉਹ ਨਿਗਲ ਲਿਆ, ਜਿਹਦੇ ਕਰਕੇ ਉਹਦੀ ਜਾਨ ਵੀ ਜਾ ਸਕਦੀ ਸੀ ਜਾਂ ਹੋਰ ਵੀ ਨੁਕਸਾਨ ਹੋ ਸਕਦਾ ਸੀ। ਪਰ ਡਾਕਟਰ ਅਮਨਦੀਪ ਸਿੰਘ ਸਿੱਧੂ, ਜਿਨ੍ਹਾਂ ਵੱਲੋਂ ਪਿਛਲੇ ਵੀ ਆਪਾਂ ਦਿਨਾਂ ਵਿੱਚ ਦੇਖਿਆ ਕਿ ਕਾਫੀ ਲੋਕਾਂ ਦਾ ਇਲਾਜ ਕੀਤਾ ਗਿਆ, ਕਿਉਂਕਿ ਗੁਰਦਾਸਪੁਰ ਵਿੱਚ ਇਸ ਤਰ੍ਹਾਂ ਦੀ ਫੈਸਿਲਿਟੀ ਜਿਹੜੀ ਅਵੇਲੇਬਲ ਨਹੀਂ ਸੀ ਤੇ ਜਦੋਂ ਕੋਈ ਸਮੱਸਿਆ ਹੁੰਦੀ ਸੀ ਤੇ ਲੋਕਾਂ ਨੂੰ ਅੰਮ੍ਰਿਤਸਰ, ਜਲੰਧਰ, ਲੁਧਿਆਣਾ ਵਰਗੇ ਸ਼ਹਿਰਾਂ ਵਿੱਚ ਜਾਣਾ ਪੈਂਦਾ ਸੀ। ਪਰ ਉਸ ਬੱਚੀ ਦੀ ਚੰਗੀ ਕਿਸਮਤ ਕਹਿ ਲਈਏ, ਗੁਰਦਾਸਪੁਰ ਵਿੱਚ ਲੋਕਾਂ ਦੀ ਚੰਗੀ ਕਿਸਮਤ ਕਹਿ ਲਈਏ ਕਿ ਹੁਣ ਇੱਥੇ ਤੁਹਾਨੂੰ ਸਾਰੀ ਫੈਸਿਲਿਟੀ ਜਿਹੜੀ ਉਹ ਮਿਲੇਗੀ। ਡਾਕਟਰ ਅਮਨਦੀਪ ਸਿੰਘ ਸਿੱਧੂ ਜੀ ਸਾਡੇ ਨਾਲ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਛੋਟੀ ਬੱਚੀ ਨੇ ਜਿਵੇਂ ਸੈੱਲ ਨਿਗਲ ਲਿਆ, ਕਿਉਂਕਿ ਆਮ ਤੌਰ ਤੇ ਲੋਕ ਇਹਨਾਂ ਬਾਰੇ ਜਾਗਰੂਕ ਨਹੀਂ ਹੈਗੇ। ਲੋਕ ਕੋਸ਼ਿਸ਼ ਕਰਦੇ ਕਿ ਉਹਨੂੰ ਕਿਸੇ ਤਰੀਕੇ ਮਲ ਲਿਆ ਜਾਵੇ ਜਾਂ ਫਿਰ ਕਿਸੇ ਤਰੀਕੇ ਉਹਨੂੰ ਘਰੇ ਉਹਦਾ ਇਲਾਜ ਕਰ ਲਿਆ ਜਾਵੇ, ਪਰ ਹੁਣ ਜਾਗਰੂਕ ਹੋ ਚੁੱਕੇ ਨੇ। ਖਾਸ ਤੌਰ ਤੇ ਗੁਰਦਾਸਪੁਰ ਵਿੱਚ ਇਸ ਤਰ੍ਹਾਂ ਦੀ ਫੈਸਿਲਿਟੀ ਅਵੇਲੇਬਲ ਨਹੀਂ ਸੀ ਤੇ ਜੇ ਉਹ ਬੱਚੀ ਨੂੰ ਥੋੜਾ ਇਲਾਜ ਵਿੱਚ ਦੇਰੀ ਹੋ ਜਾਂਦੀ ਜਾਂ ਫਿਰ ਉਹਦੇ ਮਾਤਾ ਪਿਤਾ ਨੂੰ ਨਾ ਪਤਾ ਹੁੰਦਾ ਕਿੱਥੇ ਇਲਾਜ ਹੁੰਦਾ ਵਾ, ਕਿਤੇ ਹੋਰ ਜਾਣਾ ਪੈਂਦਾ, ਤੇ ਉਹਨੂੰ ਕੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਸੀ?
ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ, ਮੈਂ ਡੀਐਮ ਗੈਸਟ੍ਰੋਐਂਟਰੋਲੋਜਿਸਟ ਹਾਂ। ਬੇਸਿਕਲੀ ਇਹ ਜਿਹੜਾ ਇਨਸੀਡੈਂਸ ਹੈ, ਇਹ ਇੱਕ ਮੇਰੇ ਕੋਲ ਐਮਰਜੈਂਸੀ ਦੇ ਵਿੱਚ 6 ਮੰਥ ਦੀ ਇੱਕ ਬੇਬੀ ਆਇਆ ਸੀ, ਜਿਸਨੇ ਐਕਸੀਡੈਂਟਲੀ ਬੇਸਿਕਲੀ ਉਹਦਾ ਬ੍ਰਦਰ ਵੀ ਜਿਹੜਾ ਛੋਟਾ ਸੀ, ਉਹਨੇ ਉਹਦੇ ਮੂੰਹ ਦੇ ਵਿੱਚ ਬੈਟਰੀ ਮਤਲਬ ਪਾਈ, ਉਹ ਖੇਲ ਰਹੇ ਹੋਣਗੇ ਤਾਂ ਐਕਸੀਡੈਂਟਲੀ ਉਹਨੇ ਇੰਜੈਸਟ ਕਰ ਲਈ। ਉਸ ਤੋਂ ਬਾਅਦ ਵਿੱਚ ਦੇਖੋ, ਗੱਲ ਇਹ ਹੈਗੀ ਹੈ ਕਿ ਇਹ ਪੇਰੈਂਟਸ ਮੇਰੇ ਕੋਲ ਮਤਲਬ ਕਿੱਦਾਂ ਆਏ, ਇਹ ਵੀ ਇੰਪੋਰਟੈਂਟ ਚੀਜ਼ ਹੈ। ਮੈਂ ਜਿੱਦਾਂ ਪਹਿਲਾਂ ਵੀ ਮਤਲਬ ਵੀਡੀਓਜ਼ ਦੇ ਜ਼ਰੀਏ ਲੋਕਾਂ ਨੂੰ ਅਵੇਅਰ ਕਰਦਾ ਰਹਿੰਦਾ ਕਿ ਬਈ ਆਪਣਾ ਸਪੈਸ਼ਲਿਸਟ ਕੋਲ ਜਾਓ, ਤਾਂ ਪੁਰਾਣੇ ਵੀ ਮੈਂ ਪੇਸ਼ੈਂਟ ਜਿੱਦਾਂ ਆਪਣਾ ਨੇਲ ਕਟਰ ਸੀਗਾ, ਸੇਫਟੀ ਪਿਨ ਸੀ, ਉਹ ਮੈਂ ਐਂਡੋਸਕੋਪੀ ਜ਼ਰੀਏ ਕੱਢਿਆ ਤੇ ਲੋਕਾਂ ਨੂੰ ਦੱਸਿਆ।
ਇਹਨਾਂ ਦੇ ਪੇਰੈਂਟਸ ਨੇ ਵੀ ਪੁਰਾਣੀ ਉਹ ਕੋਈ ਵੀਡੀਓ ਦੇਖੀ ਸੀ, ਜਿਸ ਨਾਲ ਉਹਨਾਂ ਨੂੰ ਆਲਰੇਡੀ ਪਹਿਲਾਂ ਪਤਾ ਸੀਗਾ ਕਿ ਵੀ ਇੱਕ ਮਤਲਬ ਸ਼ਹਿਰ ਦੇ ਵਿੱਚ ਕੋਈ ਡੀਐਮ ਗੈਸਟ੍ਰੋਐਂਟਰੋਲੋਜਿਸਟ ਹੈ। ਤਾਂ ਇਮੀਡੀਏਟਲੀ ਉਹਨਾਂ ਨੇ ਨੈੱਟ ਤੋਂ ਮੇਰਾ ਨੰਬਰ ਦੇਖ ਕੇ ਮੈਨੂੰ ਕਾਲ ਕੀਤੀ ਔਰ ਮੈਨੂੰ ਆਪਣੇ ਸਾਰੀ ਸਮੱਸਿਆ ਦੱਸੀ। ਤੇ ਦੇਖੋ, ਗੱਲ ਇਹ ਹੈਗੀ ਕਿ ਉਹਦੇ ਪੇਰੈਂਟਸ ਪੜ੍ਹੇ ਲਿਖੇ ਸੀਗੇ, ਤਾਂ ਇਮੀਡੀਏਟਲੀ ਮੇਰੇ ਕੋਲ ਆ ਗਏ ਬਿਨਾਂ ਕੋਈ ਟਾਈਮ ਵੇਸਟ ਕੀਤੇ, ਵਿਦਇਨ ਮੇਰੇ ਖਿਆਲ ਨਾਲ 1 ਆਵਰ ਦੇ ਵਿੱਚ ਆ ਗਏ ਸੀਗੇ। ਔਰ ਅਸੀਂ ਫਿਰ ਐਂਡੋਸਕੋਪੀ ਦੇ ਜ਼ਰੀਏ, ਮਤਲਬ ਕੋਈ ਚੀਰ ਫਾੜ ਨਹੀਂ ਸੀ, ਕੋਈ ਕੁਛ ਨਹੀਂ, ਸਿਰਫ ਦੂਰਬੀਨ ਰਸਤੇ ਅਸੀਂ ਅੰਦਰ ਉਹਦੇ ਸਟਮਕ 'ਚ ਗਏ, ਦੇਖਿਆ ਬੈਟਰੀ ਪਈ ਸੀ ਔਰ ਫਿਰ ਅਸੀਂ ਉਸਨੂੰ ਇੱਕ ਬਾਸਕਟ ਹੁੰਦੀ ਹੈ, ਉਸ ਨਾਲ ਅਸੀਂ ਉਹਨੂੰ ਗ੍ਰੈਬ ਕਰਕੇ ਉਸਨੂੰ ਬਾਹਰ ਕੱਢ ਕੇ ਤਾਂ ਪੇਸ਼ੈਂਟ ਦਾ ਜਿਹੜਾ ਮਤਲਬ ਤੁਸੀਂ ਕਹਿ ਲਓ ਜੋ ਇਹਨੇ ਇੰਜੈਸਟ ਕੀਤਾ ਸੀ, ਉਹਨੂੰ ਕੱਢਣ ਦੇ ਵਿੱਚ ਸਕਸੈਸਫੁਲ ਹੋਏ। ਜਿੱਥੋਂ ਤੱਕ ਕੰਪਲਿਕੇਸ਼ਨਸ ਦੀ ਗੱਲ ਹੈ, ਦੇਖੋ, ਇਹ ਇੱਕ ਜਿਹੜੀ ਬੈਟਰੀ ਹੈ, ਆਪਾਂ ਨੂੰ ਸਭ ਨੂੰ ਪਤਾ ਹੈ ਕਿ ਇਹਦੇ ਵਿੱਚ ਇੱਕ ਲੈਡ ਪਦਾਰਥ ਹੁੰਦਾ ਹੈ, ਥੋੜ੍ਹਾ ਜਿਹਾ ਐਸਿਡ ਪਦਾਰਥ ਹੁੰਦਾ। ਜਨਰਲੀ ਕੀ ਹੈ ਕਿ ਜਦੋਂ ਬੈਟਰੀ ਸਟਮਕ ਦੇ ਵਿੱਚ ਜਾਂਦੀ ਹੈ, ਸਟਮਕ ਦੇ ਵਿੱਚ ਐਸਿਡ ਹੁੰਦਾ, ਉਹ ਐਸਿਡ ਨਾਲ ਇਹ ਬੈਟਰੀ ਖੁਰਨ ਲੱਗ ਜਾਂਦੀ ਹੈ ਤੇ ਇਹਦੇ ਵਿੱਚੋਂ ਜਿਹੜਾ ਪਦਾਰਥ ਹੈ, ਜਿਸ ਨੂੰ ਅਸੀਂ ਲੈਡ ਕਹਿੰਦੇ ਹਾਂ, ਜਿਹੜਾ ਕਿ ਇੱਕ ਜਾਨਲੇਵਾ ਮੈਟਲ ਮੰਨਿਆ ਜਾਂਦਾ ਹੈ, ਅਗਰ ਇਹ ਬਲੱਡ ਦੇ ਵਿੱਚ ਚਲੇ ਜਾਏ ਤਾਂ ਇੱਕ ਲੈਡ ਪੋਇਜ਼ਨਿੰਗ ਕਰ ਦਿੰਦਾ ਹੈ। ਇਸੀ ਕਰਕੇ ਇਹ ਜਿਹੜੀ ਬੈਟਰੀ ਡੇਂਜਰਸ ਫੋਰਨ ਬਾਡੀ ਦੇ ਵਿੱਚ ਆਉਂਦੀ ਹੈ, ਤਾਂ ਇਸ ਨੂੰ ਜਲਦੀ ਤੋਂ ਜਲਦੀ ਕੱਢਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਔਰ ਅਗਰ ਜੇ ਜ਼ਿਆਦਾ ਦੇਰ ਰਵੇ ਤਾਂ ਇਹ ਸਾਡੀ ਆਂਤ ਨੂੰ ਫਾੜ ਵੀ ਦਿੰਦੀ ਹੈ, ਜਿਸ ਨੂੰ ਅਸੀਂ ਪਰਫੋਰੇਸ਼ਨ ਕਹਿੰਦੇ ਹਾਂ। ਤਾਂ ਮਤਲਬ ਮੈਂ ਜਿੱਦਾਂ ਕਹਿ ਰਿਹਾ ਕਿ ਉਹਦੇ ਪੇਰੈਂਟਸ ਦੀ ਵੀ ਸਰਾਹਨਾ ਕਰਨੀ ਹੋਊਗੀ, ਜਿਹੜਾ ਕਿ ਮਤਲਬ ਪੜ੍ਹੇ ਲਿਖੇ ਸੀ, ਸਮਝਦਾਰੀ ਦਾ ਉਹਨਾਂ ਨੇ ਮਤਲਬ ਸਮਝਦਾਰੀ ਵਰਤ ਕੇ ਸਾਡੇ ਕੋਲ ਆਏ, ਸਮੇਂ ਨਾਲ ਆ ਗਏ।
ਸਮੇਂ ਨਾਲ।
ਅਸੀਂ ਉਸਦੇ ਬੱਚੇ ਦਾ ਮਤਲਬ ਲਾਈਫ ਨੂੰ ਸੇਵ ਕੀਤਾ, ਸਾਨੂੰ ਵੀ ਖੁਸ਼ੀ ਹੋਈ। ਪਰ ਸਭ ਨਾਲੋਂ ਇੰਪੋਰਟੈਂਟ ਗੱਲ ਹੈਗੀ ਹੈ ਕਿ ਕੋਈ ਚੀਰ ਫਾੜ ਨਹੀਂ ਹੋਇਆ। ਵਿਦਇਨ 10 ਟੂ 15 ਮਿੰਟਸ ਦੇ ਪ੍ਰੋਸੀਜਰ ਦੇ ਵਿੱਚ ਅਸੀਂ ਉਸਦੀ ਬੈਟਰੀ ਕੱਢ ਕੇ ਔਰ ਉਹਨੂੰ ਫਿਰ ਅੱਧਾ ਕੁ ਘੰਟਾ ਆਬਜ਼ਰਵੇਸ਼ਨ 'ਚ ਰੱਖਿਆ। ਜਦੋਂ ਪੇਸ਼ੈਂਟ ਬਿਲਕੁਲ ਠੀਕ ਸੀ, ਬਿਲਕੁਲ ਸਟੇਬਲ ਸੀ, ਫਿਰ ਅਸੀਂ ਪੇਸ਼ੈਂਟ ਨੂੰ ਵਾਪਿਸ ਉਸਨੇ ਘਰ ਭੇਜ ਦਿੱਤਾ।
ਡਾਕਟਰ ਸਾਹਿਬ, ਇੱਕ ਗੱਲ ਹੋਰ ਕਲੀਅਰ ਕਰ ਦਈਏ, ਆਪਾਂ ਪਹਿਲੇ ਵੀ ਦੇਖਿਆ, ਜਿਵੇਂ ਤੁਸੀਂ ਕਿਹਾ ਕਿ ਨੇਲ ਕਟਰ ਕੱਢਿਆ ਸੀ, ਉਸ ਤੋਂ ਪਹਿਲਾਂ ਇੱਕ ਬੱਚੇ ਨੇ ਸੇਫਟੀ ਪਿੰਨ ਨਿਗਲ ਲਈ ਸੀ, ਉਹ ਕੱਢੀ ਸੀ। ਸੋ ਜਿਵੇਂ ਹੁਣ ਇਹਨੇ ਬੱਚੇ ਨੇ ਸੈੱਲ ਨਿਗਲ ਲਿਆ ਸੀ, ਤੇ ਜਦੋਂ ਤੁਸੀਂ ਆਪਣਾ ਪ੍ਰੋਸੀਜਰ ਕਰਦੇ ਹੋ ਉਸ ਦੌਰਾਨ ਕੋਈ ਸਮੱਸਿਆ ਨਹੀਂ ਆਉਂਦੀ? ਕਿਉਂਕਿ ਜਿਹੜੀਆਂ ਸਾਡੀਆਂ ਨਾੜਾਂ ਨੇ ਉਹ ਮਤਲਬ ਕਾਫੀ ਬਰੀਕ ਹੁੰਦੀਆਂ ਨੇ ਤੇ ਉਹ ਉਹਨਾਂ ਨੂੰ
ਦੇਖੋ, ਮੇਨਲੀ ਗੱਲ ਹੁੰਦੀ ਹੈ ਐਕਸਪੀਰੀਅੰਸ ਦੀ। ਮੈਂ ਜਿੱਦਾਂ ਮੈਂ ਦੱਸਾਂ ਕਿ ਮੈਂ ਆਪਣੀ ਜਿਹੜੀ ਡੀਐਮ ਦੀ ਡਿਗਰੀ ਹੈ, ਉਹ ਹਿੰਦੁਸਤਾਨ ਦੇ ਟੌਪ ਮੋਸਟ ਕਾਲਜ, ਜਿਹਨੂੰ ਅਸੀਂ ਐਸਐਮਐਸ ਜੈਪੁਰ ਕਹਿੰਦੇ ਹਾਂ, ਸਵਾਈ ਮਾਨ ਸਿੰਘ ਮੈਡੀਕਲ ਕਾਲਜ, ਉੱਥੋਂ ਕੀਤੀ ਹੈ।